ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਆਪਣੀ ਰਸੋਈ ਘਰ ਦਾ ਚਕਲਾ ਵੇਲਣਾ ਇਸ ਤਰੀਕੇ ਨਾਲ ਰੱਖ ਲੈਂਦੇ ਹੋ, ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਡੀ ਰਸੋਈ ਦੇ ਵਿੱਚ ਪਈਆਂ ਹੋਈਆਂ ਇਹ ਦੋ ਚੀਜ਼ਾਂ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਣ ਦਿੰਦੀਆਂ। ਜੇਕਰ ਅਸੀਂ ਇਹਨਾਂ ਨੂੰ ਆਪਣੀ ਰਸੋਈ ਦੇ ਵਿੱਚ ਸਹੀ ਜਗ੍ਹਾ ਤੇ ਰੱਖਾਂਗੇ, ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਨਾ ਹੀ ਸਾਡੀ ਜ਼ਿੰਦਗੀ ਵਿੱਚ ਕਦੇ ਪੈਸੇ ਦੀ ਕਮੀ ਆਵੇਗੀ। ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਸਾਨੂੰ ਹਮੇਸ਼ਾ ਰਸੋਈ ਵਿੱਚ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਹੀ ਰੱਖਣੀਆਂ ਚਾਹੀਦੀਆਂ ਹਨ, ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਹਮੇਸ਼ਾ ਹੀ ਖਤਰਨਾਕ ਹੁੰਦੀ ਹੈ। ਨਾਲ ਹੀ ਨਾਲ ਤੁਸੀਂ ਕਿਸੇ ਹੋਰ ਨੂੰ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਤੇ ਨਾਲ ਹੀ ਨਾਲ ਤੁਸੀਂ ਪਰਮਾਤਮਾ ਜੀ ਦਾ ਨਾਮ ਜ਼ਰੂਰ ਲਿਆ ਕਰੋ। ਇਸੇ ਹੀ ਤਰ੍ਹਾਂ ਸਾਡੀ ਰਸੋਈ ਦੇ ਵਿੱਚ ਪਿਆ ਹੋਇਆ ਚਕਲਾ ਵੇਲਣਾ ਕਦੇ ਵੀ ਨਹੀਂ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨੂੰ ਆਉਣ ਦਿੰਦਾ। ਸੰਗਤ ਜੀ, ਜੇਕਰ ਗੱਲ ਕਰੀਏ ਜੋਤਿਸ਼ ਸ਼ਾਸਤਰ ਦੇ ਅਨੁਸਾਰ ਰਸੋਈ ਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਦੇਵੀ ਅੰਨਪੂਰਨਤਾ ਦਾ ਰਸੋਈ ਵਿੱਚ ਨਿਵਾਸ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਮਾਤਾ ਅੰਨਪੂਰਨਤਾ, ਮਾਤਾ ਲਕਸ਼ਮੀ ਜੀ ਦਾ ਦੂਜਾ ਰੂਪ ਰਸੋਈ ਨੂੰ ਕਿਹਾ ਜਾਂਦਾ ਹੈ। ਘਰ ਕਿੰਨਾ ਵੀ ਖੁਸ਼ਹਾਲ ਹੈ, ਪਰ ਉਹ ਖੁਸ਼ਹਾਲ ਘਰ ਦਾ ਪਤਾ ਉਸ ਦੀ ਰਸੋਈ ਤੋਂ ਲਗਾਇਆ ਜਾ ਸਕਦਾ ਹੈ। ਰਸੋਈ ਵਿੱਚ ਵਰਤੀ ਜਾਣ ਵਾਲੀ ਹਰ ਇੱਕ ਚੀਜ਼ ਦਾ ਬਹੁਤ ਹੀ ਮਹੱਤਵ ਹੁੰਦਾ ਹੈ। ਰਸੋਈ ਵਿੱਚ ਵਰਤੀ ਜਾਣ ਵਾਲੀ ਚੀਜ਼ ਵਿੱਚ ਇੱਕ ਤਾਂ ਚਕਲਾ, ਇੱਕ ਵੇਲਣਾ। ਜੋਤਿਸ਼ ਦੇ ਅਨੁਸਾਰ ਚਕਲੇ ਵੇਲਣੇ ਨਾਲ ਰੋਟੀ ਬਣਾਉਂਦੇ ਸਮੇਂ ਇਸ ਦੀ ਸਾਂਭ ਸੰਭਾਲ ਨੂੰ ਲੈ ਕੇ ਸਾਨੂੰ ਬੜੀਆਂ ਹੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਇਸੇ ਮਾੜੇ ਪ੍ਰਭਾਵ ਨੂੰ ਸਾਨੂੰ ਵੇਖਣ ਨੂੰ ਨਹੀਂ ਤਾਂ ਮਿਲ ਸਕਦੇ ਹਨ, ਕਿਉਂਕਿ ਸੰਗਤ ਜੀ ਰਸੋਈ ਕਈ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਸ਼ਾਇਦ ਇਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਬਾਰੇ ਜਾਣਦੇ ਹੋਵੋਗੇ, ਪਰ ਤੁਹਾਡੇ ਵਿੱਚੋਂ ਸ਼ਾਇਦ ਹੀ ਕਿਸੇ ਨੂੰ ਰਸੋਈ ਵਿੱਚ ਵਰਤੀ ਜਾਂਦੀ ਇਸ ਖਾਸ ਚੀਜ਼ ਦੇ ਬਾਰੇ ਪਤਾ ਹੋਵੇਗਾ, ਜਿਸ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਸੰਗਤ ਜੀ, ਇਹ ਰਸੋਈ ਵਿੱਚ ਵਰਤੀ ਜਾਣ ਵਾਲੀ ਅਜਿਹੀ ਚੀਜ਼ ਹੈ ਜੋ ਘਰ ਦੇ ਵਿੱਚ ਸਾਰਿਆਂ ਦੇ ਹੁੰਦੀ ਹੈ, ਪਰ ਜੇਕਰ ਤੁਸੀਂ ਇਸ ਦੇ ਨਾਲ ਜੁੜੀਆਂ ਸ਼ਾਸਤਰ ਦੀਆਂ ਗਲਤੀਆਂ ਕਰਦੇ ਹੋ, ਤੁਹਾਡੇ ਘਰ ਨੂੰ ਸਮੱਸਿਆ ਆਉਂਦੀ ਹੈ। ਤੁਹਾਡਾ ਘਰ ਨੂੰ ਸਮੱਸਿਆਵਾਂ ਜਿਹੜੀਆਂ ਹਨ ਫਿਰ ਘੇਰਾ ਪਾ ਲੈਂਦੀਆਂ ਹਨ। ਖਾਸ ਤੌਰ ਤੇ ਜੇਕਰ ਤੁਸੀਂ ਚਕਲਾ ਵੇਲਣਾ ਖਰੀਦਦੇ ਸਮੇਂ ਸਹੀ ਦਿਨ ਦੀ ਚੋਣ ਨਹੀਂ ਕਰਦੇ ਤਾਂ ਘਰ ਵਿੱਚ ਆਰਥਿਕ ਹਾਲਾਤ ਵਿਗੜ ਸਕਦੇ ਹਨ। ਸਾਧ ਸੰਗਤ ਜੀ, ਉਸ ਤੋਂ ਪਹਿਲਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਅਸੀਂ ਇੱਕ ਵਾਰ ਵੇਲਣਾ ਚਕਲਾ ਖਰੀਦਦੇ ਹਾਂ, ਇਸ ਨੂੰ ਫਿਰ ਜਲਦਬਾਜ਼ੀ ਦੇ ਵਿੱਚ ਘਰ ਲਿਆਉਂਦੇ ਹਾਂ, ਪਰ ਸਾਨੂੰ ਇਸ ਨੂੰ ਖਰੀਦਣ ਦੀ ਜਲਦਬਾਜ਼ੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਹਮੇਸ਼ਾ ਧਿਆਨ ਵਿੱਚ ਰੱਖੋ ਕਿ ਇਹ ਕਿਤੇ ਵੀ ਉੱਚਾ ਜਾਂ ਨੀਵਾਂ ਨਹੀਂ ਹੋਣਾ ਚਾਹੀਦਾ। ਰੋਟੀ ਬਣਾਉਂਦੇ ਸਮੇਂ ਪੈਦਾ ਹੋਣ ਵਾਲੀ ਆਵਾਜ਼ ਵਾਸਤੂ ਸ਼ਾਸਤਰ ਦਾ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਇਸ ਤੋਂ ਇਲਾਵਾ ਚਕਲੇ ਵੇਲਣੇ ਨੂੰ ਹਮੇਸ਼ਾ ਸੁੱਕਾ ਰੱਖਣਾ ਚਾਹੀਦਾ ਹੈ। ਨਾਲ ਹੀ ਚਕਲੇ ਵੇਲਣੇ ਨੂੰ ਕਦੇ ਵੀ ਉਲਟਾ ਕਰਕੇ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਇਸ ਨਾਲ ਘਰ ਵਿੱਚ ਨੁਕਸ ਵੱਧਦੇ ਹਨ। ਇਸ ਤੋਂ ਇਲਾਵਾ ਇਸ ਨੂੰ ਕਦੇ ਵੀ ਭਾਂਡਿਆਂ ਦੇ ਵਿਚਕਾਰ ਜਾਂ ਡੱਬਿਆਂ ਜਾਂ ਡਰੰਮਾਂ ਦੇ ਉੱਤੇ ਨਹੀਂ ਰੱਖਣਾ ਚਾਹੀਦਾ। ਜੋ ਆਟਾ ਤੇ ਚੌਲ ਰੱਖਦੇ ਹਨ, ਇਸ ਨਾਲ ਮਾਲੀ ਨੁਕਸਾਨ ਹੁੰਦਾ ਹੈ। ਇਸ ਤੋਂ ਇਲਾਵਾ ਪਰਿਵਾਰ ਵਿੱਚ ਮਤਭੇਦ ਵੱਧ ਜਾਂਦੇ ਹਨ। ਇਸੇ ਹੀ ਤਰ੍ਹਾਂ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਚਕਲੇ ਵੇਲਣੇ ਨੂੰ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ। ਅਕਸਰ ਕੁਝ ਲੋਕ ਇਸ ਨੂੰ ਦੋ ਦਿਨ ਲਈ ਛੱਡ ਦਿੰਦੇ ਹਨ ਤੇ ਫਿਰ ਸਾਫ਼ ਕਰਦੇ ਹਨ, ਪਰ ਧਿਆਨ ਰਹੇ ਅਜਿਹਾ ਕਦੇ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਇਸ ਦਾ ਅਸਰ ਸਾਡੇ ਪਰਿਵਾਰ ਮੈਂਬਰਾਂ ਦੀ ਸਿਹਤ ਤੇ ਪੈਂਦਾ ਹੈ। ਬਿਮਾਰੀਆਂ ਵੱਧ ਜਾਂਦੀਆਂ ਹਨ, ਫਿਰ ਖਰਚਾ ਵੱਧ ਹੁੰਦਾ ਹੈ। ਇਸੇ ਨਾਲ ਹੀ ਘਰ ਦੇ ਵਿੱਚ ਨੁਕਸ ਵੀ ਪੈਂਦਾ ਹੈ, ਵਿੱਤੀ ਸੰਕਟ ਆਉਂਦਾ ਹੈ। ਇਸੇ ਤਰ੍ਹਾਂ ਰੋਟੀ ਬਣਾਉਂਦੇ ਸਮੇਂ ਚਕਲਾ ਵੇਲਣਾ ਕਈ ਤਰ੍ਹਾਂ ਦੇ ਜਿਵੇਂ ਜੋ ਸ਼ੋਰ ਹੁੰਦਾ ਹੈ ਉਹ ਬਿਲਕੁਲ ਵੀ ਨਾ ਕਰੇ, ਪਰ ਜੇਕਰ ਅਜਿਹਾ ਹੁੰਦਾ ਹੈ ਤਾਂ ਪਹਿਲਾਂ ਜਾਂਚ ਕਰਕੇ ਹੀ ਚਕਲਾ ਵੇਲਣਾ ਤੁਹਾਨੂੰ ਖਰੀਦਣਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਬਾਅਦ ਦੇ ਵਿੱਚ ਕਿਸੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਅਜਿਹਾ ਮੰਨਿਆ ਜਾਂਦਾ ਹੈ ਕਿ ਆਵਾਜ਼ ਵਾਲੇ ਚਕਲੇ ਵੇਲਣੇ ਦੇ ਨਾਲ ਸਾਡੇ ਘਰ ਦੇ ਵਿੱਚ ਅਸ਼ਾਂਤੀ ਵੱਧਦੀ ਹੈ, ਧਨ ਦਾ ਨੁਕਸਾਨ ਹੁੰਦਾ ਹੈ। ਇਸੇ ਤਰ੍ਹਾਂ ਕਈ ਲੋਕਾਂ ਨੂੰ ਰਾਤ ਨੂੰ ਚਕਲੇ ਵੇਲਣੇ ਨੂੰ ਇਸੇ ਤਰ੍ਹਾਂ ਛੱਡਣ ਦੀ ਆਦਤ ਹੁੰਦੀ ਹੈ, ਪਰ ਸਾਨੂੰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਨਾਲ ਪਰਿਵਾਰ ਦੀ ਸਿਹਤ 'ਤੇ ਬੜਾ ਹੀ ਭੈੜਾ ਅਸਰ ਪੈਂਦਾ ਹੈ, ਇਸ ਦੇ ਨਾਲ ਹੀ ਨੁਕਸ ਪੈਂਦਾ ਹੈ। ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਚਕਲੇ ਵੇਲਣੇ ਨੂੰ ਚੰਗੀ ਤਰ੍ਹਾਂ ਧੋ ਕੇ ਰੱਖਿਆ ਕਰੋ। ਇਸ ਤੋਂ ਇਲਾਵਾ ਜੇਕਰ ਤੁਸੀਂ ਚਕਲਾ ਤੇ ਵੇਲਣਾ ਲੱਕੜ ਦਾ ਖਰੀਦਣ ਜਾ ਰਹੇ ਹੋ, ਵੀਰਵਾਰ ਦੇ ਦਿਨ ਸਭ ਤੋਂ ਵਧੀਆ ਦਿਨ ਮੰਨਿਆ ਜਾਂਦਾ ਹੈ। ਲੱਕੜ ਦਾ ਬਣਿਆ ਚਕਲਾ ਵੇਲਣਾ ਖਰੀਦ ਕੇ ਬੁੱਧਵਾਰ ਨੂੰ ਘਰ ਵਿੱਚ ਲਿਆ ਸਕਦੇ ਹੋ। ਇਸ ਨੂੰ ਸ਼ਨੀਵਾਰ ਤੇ ਮੰਗਲਵਾਰ ਕਦੇ ਨਾ ਖਰੀਦੋ। ਤੁਹਾਨੂੰ ਸੋਮਵਾਰ ਨੂੰ ਲੋਹੇ ਦਾ ਚਕਲਾ ਖਰੀਦਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਗੋਲ ਚਕਲਾ ਤੁਹਾਡੇ ਲਈ ਸਭ ਤੋਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤੁਹਾਨੂੰ ਕਦੇ ਵੀ ਅੱਜ ਕੱਲ੍ਹ ਚਕਲਾ ਖਰੀਦਣ ਤੋਂ ਇਹਨਾਂ ਗੱਲਾਂ ਤੋਂ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਨਹੀਂ ਤਾਂ ਜਿਹੜਾ ਚੌਰਸ ਵਗੈਰਾ ਚਕਲੇ ਹੁੰਦੇ ਹਨ ਸਾਡੇ ਲਈ ਅਸ਼ੁਭ ਮੰਨੇ ਜਾਂਦੇ ਹਨ। ਇਸੇ ਤਰ੍ਹਾਂ ਤੁਹਾਨੂੰ ਚਕਲੇ ਵੇਲਣੇ ਨੂੰ ਕਦੇ ਵੀ ਗੈਸ ਦੇ ਉੱਪਰ ਵੀ ਮੂਧਾ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਰੁਕਾਵਟ ਆ ਜਾਂਦੀ ਹੈ ਤੇ ਸਮੱਸਿਆਵਾਂ ਵਧਣ ਲੱਗ ਜਾਂਦੀਆਂ ਹਨ। ਗੈਸ ਵਗੈਰਾ ਦੀ ਸਮੈਲ ਚਕਲੇ ਨੂੰ ਲੱਗ ਸਕਦੀ ਹੈ, ਜਿਸ ਦੇ ਨਾਲ ਜਦੋਂ ਅਸੀਂ ਖਾਣਾ ਤਿਆਰ ਕਰਦੇ ਹਾਂ ਉਹ ਗੈਸ ਫਿਰ ਸਾਡੇ ਸਰੀਰ ਦੇ ਅੰਦਰ ਪਹੁੰਚਦੀ ਹੈ। ਅਜਿਹਾ ਕਰਨਾ ਵੀ ਦੇਵੀ ਮਾਤਾ ਲਕਸ਼ਮੀ ਜੀ ਦਾ ਅਪਮਾਨ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਇਸ ਤਰੀਕੇ ਦੇ ਨਾਲ ਸਾਡੇ ਘਰ ਵਿੱਚ ਫਿਰ ਧਨ ਨਹੀਂ ਟਿਕਦਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਵੀ ਤੁਸੀਂ ਚਕਲਾ ਤੇ ਵੇਲਣਾ ਖਰੀਦ ਕੇ ਲਿਆਉਂਦੇ ਹੋ, ਉਸ ਦਿਨ ਜਦੋਂ ਤੁਸੀਂ ਰੋਟੀ ਤਿਆਰ ਕਰਦੇ ਹੋ ਤਾਂ ਇਸ ਨੂੰ ਸਾਫ਼ ਸਫਾਈ ਕਰਕੇ ਹੀ ਰੋਟੀ ਤਿਆਰ ਕਰਨੀ ਹੈ। ਸਭ ਤੋਂ ਪਹਿਲੀ ਰੋਟੀ ਜਿਹੜੀ ਹੈ ਕਿਸੇ ਲਈ ਅੰਨਦਾਨ ਵਜੋਂ ਤਿਆਰ ਕਰਨੀ ਹੈ, ਭਾਵੇਂ ਕਿਸੇ ਜਾਨਵਰ ਦੇ ਲਈ ਹੋਵੇ, ਭਾਵੇਂ ਕਿਸੇ ਕੁੱਤੇ ਵਗੈਰਾ ਦੇ ਲਈ ਹੋਵੇ ਜਾਂ ਭਾਵੇਂ ਕਿਸੇ ਗਰੀਬ ਲਈ। ਤੁਸੀਂ ਉਹ ਪ੍ਰਸ਼ਾਦਾ ਤਿਆਰ ਕਰਕੇ ਫਿਰ ਹੀ ਆਪਣੇ ਘਰ ਦੇ ਜੀਆਂ ਦੇ ਲਈ ਪ੍ਰਸ਼ਾਦਾ ਤਿਆਰ ਕਰੋ। ਹਮੇਸ਼ਾ ਤੁਸੀਂ ਚਕਲਾ ਵੇਲਣਾ ਸਾਫ਼ ਰੱਖੋ, ਧੋ ਕੇ ਰੱਖੋ। ਗੰਦੇ ਭਾਂਡਿਆਂ ਦੇ ਵਿੱਚ ਚਕਲੇ ਤੇ ਵੇਲਣੇ ਨੂੰ ਬਿਲਕੁਲ ਵੀ ਨਾ ਰੱਖੋ। ਰੋਟੀ ਬਣਾਉਣ ਤੋਂ ਬਾਅਦ ਉਸ ਨੂੰ ਸਾਫ਼ ਕਰਨਾ ਹਮੇਸ਼ਾ ਤੁਹਾਡੇ ਲਈ ਜ਼ਰੂਰੀ ਹੈ। ਆਪਣੇ ਘਰ ਦੀਆਂ ਬੇਲੋੜੀਆਂ ਸਮੱਸਿਆਵਾਂ ਤੋਂ ਜੇਕਰ ਤੁਸੀਂ ਬਚਣਾ ਚਾਹੁੰਦੇ ਹੋ, ਇਸ ਨੂੰ ਉਲਟਾ ਨਾ ਰੱਖੋ, ਨਹੀਂ ਤਾਂ ਤੁਹਾਡੇ ਆਪਸੀ ਰਿਸ਼ਤੇ ਵਿਗੜ ਜਾਣਗੇ। ਕਦੇ ਵੀ ਜਿਹੜਾ ਆਟਾ ਹੈ ਚਕਲੇ ਜਾਂ ਵੇਲਣੇ ਦੇ ਨਾਲ ਚਿਪਕਿਆ ਹੋਣਾ ਨਹੀਂ ਚਾਹੀਦਾ। ਇਹ ਤੁਹਾਡੇ ਲਈ ਸ਼ਨੀ ਦੋਸ਼ ਦਾ ਕਾਰਨ ਬਣ ਸਕਦਾ ਹੈ, ਅਸ਼ੁਭ ਕਿਸਮਤ ਦਾ ਕਾਰਨ ਵੀ ਬਣ ਸਕਦਾ ਹੈ। ਇਸ ਦੇ ਲਈ ਹਮੇਸ਼ਾ ਤੁਹਾਨੂੰ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਨੂੰ ਮਾਰਕੀਟ ਦੇ ਵਿੱਚੋਂ ਚਕਲਾ ਵੇਲਣਾ ਰੱਖਣ ਦਾ ਕੋਈ ਸਟੈਂਡ ਮਿਲਦਾ ਹੈ, ਤੁਸੀਂ ਉਸ ਨੂੰ ਖਰੀਦ ਸਕਦੇ ਹੋ। ਰੋਲਿੰਗ ਪਿੰਨ ਨੂੰ ਆਟੇ ਦੇ ਡਰਮ ਤੇ ਜਾਂ ਭਾਂਡਿਆਂ ਦੇ ਵਿਚਕਾਰ ਬਿਲਕੁਲ ਨਾ ਰੱਖੋ। ਅਜਿਹਾ ਕਰਨ ਦੇ ਨਾਲ ਵੀ ਤੁਹਾਡੇ ਘਰ ਵਿੱਚ ਬਿਮਾਰੀਆਂ ਨੂੰ ਸੱਦਾ ਮਿਲਦਾ ਹੈ। ਤੁਸੀਂ ਖੁਦ ਹੀ, ਜਿਸ ਦੇ ਨਾਲ ਬਾਅਦ ਵਿੱਚ ਤੁਹਾਡਾ ਨੁਕਸਾਨ ਹੁੰਦਾ ਹੈ। ਜਦੋਂ ਤੁਸੀਂ ਡਾਕਟਰਾਂ ਨੂੰ ਪੈਸੇ ਦਿਓਗੇ, ਚਕਲੇ ਵੇਲਣੇ ਨੂੰ ਆਪਣੇ ਘਰ ਵਿੱਚ ਤੁਸੀਂ ਇਸੇ ਜਗ੍ਹਾ ਤੇ ਸਹੀ ਤਰੀਕੇ ਨਾਲ ਰੱਖਣਾ ਜੇਕਰ ਸ਼ੁਰੂ ਕਰ ਦਿੰਦੇ ਹੋ, ਸਹੀ ਸਮੇਂ ਤੇ ਖਰੀਦਣਾ ਸ਼ੁਰੂ ਕਰ ਦਿੰਦੇ ਹੋ, ਉਸ ਦੇ ਨਾਲ ਤੁਸੀਂ ਹਰ ਰੋਜ਼ ਪਹਿਲਾਂ ਪ੍ਰਸ਼ਾਦਾ ਜਿਹੜਾ ਹੈ ਉਹ ਕਿਸੇ ਗਰੀਬ ਲਈ ਜਾਂ ਕਿਸੇ ਭੁੱਖੇ ਜਾਨਵਰ ਲਈ ਕੱਢਦੇ ਹੋ, ਤਾਂ ਤੁਹਾਡਾ ਘਰ ਹਮੇਸ਼ਾ ਲਈ ਬਰਕਤਾਂ ਦਾ ਵਾਸ ਬਣ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਚਕਲੇ ਵੇਲਣੇ ਦਾ ਦਾਨ ਵੀ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਵੇਗਾ। ਜੇਕਰ ਤੁਸੀਂ ਕਿਸੇ ਗੁਰੂ ਘਰ ਦੇ ਵਿੱਚ ਚਕਲਾ ਵੇਲਣਾ ਚੜਾਉਣ ਦੀ ਸੇਵਾ ਕਰਨੀ ਚਾਹੁੰਦੇ ਹੋ, ਉਹ ਵੀ ਤੁਹਾਡੇ ਪਰਿਵਾਰ ਦੇ ਲਈ ਬਹੁਤ ਹੀ ਸ਼ੁਭ ਮੰਨਿਆ ਜਾਵੇਗਾ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ਹਾਲੀ ਆਉਂਦੀ ਹੈ। ਤੁਹਾਡੇ ਜੀਵਨ ਵਿੱਚ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਤਾਂ ਕਿ ਤੁਹਾਡਾ ਘਰ ਜਿਹੜਾ ਹੈ ਬਿਮਾਰੀਆਂ ਤੋਂ ਦੂਰ ਹੋ ਜਾਵੇ, ਤੁਹਾਡੇ ਘਰ ਵਿੱਚ ਖੁਸ਼ਹਾਲੀ ਤੇ ਬਰਕਤ ਦਾ ਵਾਸ ਹੋਵੇ ਅਤੇ ਧਨ ਦੀ ਕਦੇ ਵੀ ਕਮੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।